ست شری اکال جی دوستو، کداں ہو؟ ٹھیک ٹھاک ہو سارے؟ اور دوستو، معافی چاہواں گے کیونکہ آہ ولاگ میں کافی ٹائم بعد ہی پا رہیا، کیونکہ ولاگ پانے کافی دیر ہو گئی ہے، جیویں ہور ہور کماں دے وچ مصروف سیگے تے ولاگ نہیں پا سکے۔ سارے اپنے درشک ویراں توں معافی چاہندا میں، جنے وی آپاں نوں پیار کرن والے آ۔ اور دوستو، اج ਰਾਜੂ ਬੇਲੇ ਦੇ ਕਬੱਡੀ ਕੱਪ ਤੇ ਪੁੱਜੇ ਸੀਗੇ ਤੇ اک ਵੀਰ ਮਿਲਿਆ ایتھے ਕਬੱਡੀ ਕੱਪ ਤੇ، اور ਮੈਂ ਹਾਲਾਤਾਂ ਦੇ ਅਨੁਸਾਰ ਦੇਖਿਆ ਕਿ ਭਰਾ ਦੇ ਹਾਲਾਤ ਜਿਹੜੇ ਆ ਘਰ ਦੇ ਕੋਈ ਏਡੇ ਬਾਹਲੇ ਵਧੀਆ ਨਹੀਂ, ਪਰ ਬੰਦੇ ਦੀ ਮਿਹਨਤ ਵੇਖੀ ਆ ਮੈਂ ਉਸ ਵੀਰ ਦੀ ਇੱਕ, ਜਿਸ ਵੀਰ ਦੀ ਉਮਰ ਕਰੀਬ 17-18 ਕੁ ਸਾਲ ਮੇਰੇ ਖਿਆਲ ਇਦੋਂ ਹੀ ਸ਼ਾਇਦ ਘੱਟ ਹੀ, 14 ਕੁ ਸਾਲ ਉਮਰ ਆ। ਉਹਦੇ ਫਾਦਰ ਸਾਹਿਬ ਮੇਰੇ ਨਾਲ ਖੜ੍ਹੇ ਨੇ, ਮੈਂ ਮਿਲਾਉਣ ਜਾ ਰਿਹਾ ਤੁਹਾਨੂੰ। ਤੇ ਜਿਸ ਵੀਰ ਨੇ ਦੱਸਿਆ ਕਿ 3 ਕੁ ਕਿ 3.5 ਘੰਟਿਆਂ ਦੇ ਵਿੱਚ 32 ਕਿਲੋਮੀਟਰ ਦੌੜਦਾ, ਉਮਰ ਬਹੁਤ ਥੋੜ੍ਹੀ ਆ, ਮਿਹਨਤ ਬਹੁਤ ਵੱਡੀ ਆ। ਸੋ ਆਓ ਮੈਂ ਮਿਲਾਉਣ ਜਾ ਰਿਹਾ ਤੁਹਾਨੂੰ ਉਸ ਵੀਰ ਦੇ ਨਾਲ, ਤੇ ਜ਼ਰੂਰ ਆਪਾਂ ਆਪਣਿਆਂ ਦੇ ਨਾਲ ਖੜ੍ਹਨਾ, ਭਰਾ ਦੀ ਸਪੋਰਟ ਕਰਨੀ ਹੈ ਜਿੰਨੀ ਵੀ ਹੋ ਸਕੇ, ਕਿਉਂਕਿ ਬੱਚਾ ਹਾਲੇ, ਮਿਹਨਤ ਬੜੀ ਤਗੜੀ ਹੈ। ਜੇ ਆਪਣੇ ਕੋਈ ਪ੍ਰਮੋਟਰ ਜਾਂ ਸਪੋਰਟਰ ਵੀਰ ਜਿਹੜਾ ਸਾਡਾ ਕੋਈ ਚੰਗਾ ਵੀਰ ਜ਼ਰੂਰ ਅੱਗੇ ਆਵੇ, ਇਹਦੀ ਬਾਂਹ ਫੜੇ ਤੇ ਇਸ ਵੀਰ ਨੂੰ ਵਧੀਆ ਪਲੇਟਫਾਰਮ ਮਿਲ ਸਕਦਾ, ਇਹਦੀ ਮਿਹਨਤ ਨੂੰ ਫਲ ਮਿਲ ਸਕਦਾ। ਸੋ ਮੈਂ ਮਿਲਾਉਣ ਜਾ ਰਿਹਾ, ਆਪਣੇ ਨਾਲ ਇੱਕ ਵੀਰ ਆ ਸਾਡਾ। ਸੋ ਆ ਜਾ ਛੋਟਿਆ। ਇਹ ਵੀਰ ਆ, ਕੀ ਨਾਮ ਪੁੱਤਰਾ?
ਵੀਰ ਜੀ, ਮੈਂ ਗੁਰਸਿਮਰਨ ਨਾਂ ਹੈ, ਕਲਸ ਪਿੰਡ।
ਗੁਰਸਿਮਰਨ ਨਾਂ ਹੈ ਤੇ ਕਲਸ ਪਿੰਡ ਆ, ਤਰਨ ਤਾਰਨ ਜ਼ਿਲ੍ਹੇ ਨੂੰ ਬਿਲੋਂਗ ਕਰਦਾ ਸਾਡਾ ਵੀਰ। ਤੇ ਦੇਖੋ, ਛੋਟੀ ਜਿਹੀ ਉਮਰ ਆ, ਬਾਹਲੀ ਜ਼ਿਆਦਾ ਉਮਰ ਨਹੀਂ ਆ, ਜਿਵੇਂ ਦੱਸਿਆ ਉਹਦੇ ਫਾਦਰ ਸਾਹਿਬ ਪਿੱਛੇ ਖੜ੍ਹੇ ਆ, 14 ਕੁ ਸਾਲ ਉਮਰ ਆ। ਤੇ 14 ਸਾਲਾਂ ਦੇ ਵਿੱਚ ਕਿੱਦਾਂ, ਕਿੰਨੇ ਘੰਟਿਆਂ ਦੇ ਵਿੱਚ ਕਿੰਨੇ ਕਿਲੋਮੀਟਰ ਜਿਹੜਾ ਵੀ ਰਨ ਕਰਦਾ?
ਵੀਰ ਜੀ, ਮੈਂ 32 ਕਿਲੋਮੀਟਰ ਦੌੜ ਲਾ ਦਿੰਦਾ 3 ਘੰਟੇ ਤੇ 20 ਮਿੰਟਾਂ 'ਚ। 3 ਘੰਟੇ ਤੇ 20 ਮਿੰਟਾਂ 'ਚ 32 ਕਿਲੋਮੀਟਰ ਦੌੜ ਲਾ ਦਿੰਦਾ।
ਤੇ ਕਿੱਦਾਂ ਇਹ ਡੇਲੀ ਦੀ ਇੰਨੀ ਕੁ ਜਿਹੜੀ ਪ੍ਰੈਕਟਿਸ ਆ? ਅੱਛਾ ਦੋਸਤੋ, ਇਹ ਵੀਰ ਦੇਖੋ ਤੁਹਾਡੇ ਸਾਹਮਣੇ ਹੀ ਆ, ਹਾਲੇ ਕੋਈ ਦਾੜ੍ਹੀ ਮੁੱਛ ਨਹੀਂ ਆਈ, 14 ਕੁ ਸਾਲ ਦੀ ਉਮਰ ਆ। ਦੱਸ ਰਿਹਾ ਕਿ ਮੈਂ 20 ਮਿੰਟ ਤੇ 3 ਘੰਟੇ 20 ਕੁ ਮਿੰਟ ਦੇ ਵਿੱਚ ਜਿਹੜਾ ਮੈਂ 32 ਕਿਲੋਮੀਟਰ ਜਿਹੜਾ ਰੇਸ ਰਨ ਕਰ ਲੈਂਦਾ, ਬੜੀ ਵੱਡੀ ਉਪਲਬਧੀ ਆ। ਸੋ ਮੈਂ ਬੇਨਤੀ ਕਰੂੰਗਾ ਕਿ ਜ਼ਰੂਰ ਅਸੀਂ ਆਪਣਿਆਂ ਦੇ ਨਾਲ ਖੜ੍ਹਨਾ ਬਣਦਾ ਸਾਡਾ, ਆਪਾਂ ਸਪੋਰਟ ਕਰਨੀ ਬਣਦੀ ਆ, ਕਿਉਂਕਿ ਜਿਹੜੇ ਵੀਰ ਮਿਹਨਤ ਕਰਦੇ ਆ, ਸਾਡਾ ਦੁਖਾਂਤ ਆ। ਮੈਂ ਗੁਜ਼ਾਰਿਸ਼ ਕਰਾਂਗਾ ਸਾਡੀਆਂ ਸਮੇਂ ਦੀਆਂ ਸਰਕਾਰਾਂ ਨੂੰ ਵੀ, ਕਿਉਂਕਿ ਜਿਹੜਾ ਬੰਦਾ ਮਿਹਨਤ ਕਰਦਾ ਖੇਡਾਂ ਦੇ ਖੇਤਰ ਦੇ ਵਿੱਚ, ਜਿਵੇਂ ਪਹਿਲੀਆਂ ਦੇ ਵਿੱਚ ਨਾ ਨੌਕਰੀਆਂ ਮਿਲਿਆ ਕਰਦੀਆਂ ਸੀਗੀਆਂ, ਬਹੁਤ ਸਾਰੇ ਇੱਦਾਂ ਦੇ ਪਲੇਅਰ ਆ ਜਿਨ੍ਹਾਂ ਨੂੰ ਨੌਕਰੀਆਂ ਮਿਲੀਆਂ, ਔਰ ਅੱਜ ਇਹ ਸ਼ਾਇਦ ਸਾਡਾ ਦੁਖਾਂਤ ਬਣ ਚੁੱਕਿਆ ਕਿ ਸਾਡੇ ਜਿਹੜੇ ਹੁਣ ਵੀਰ ਖੇਡਾਂ ਦੇ ਖੇਤਰ ਦੇ ਨਾਲ ਜੁੜੇ ਆ, ਚਾਹੇ ਤੇ ਰਨਿੰਗ ਆ, ਰੇਸਰ ਆ, ਔਰ ਚਾਹੇ ਕਬੱਡੀ ਫੀਲਡ ਆ ਜਿਹਦੇ ਨਾਲ ਆਪਾਂ ਰਿਲੇਟਡ ਆ, ਕਿਉਂਕਿ ਕਬੱਡੀ ਦੀ ਕਮੈਂਟੇਟਰੀ ਕਰੀਦੀ ਆ। ਔਰ ਦੁਖਾਂਤ ਇਹ ਹੈ, ਵੇਦਨਾ ਇਹ ਆ ਸਾਡਾ ਕਿ ਸਾਡੇ ਹੁਣ ਕਬੱਡੀ ਜਗਤ ਕਹਿ ਲਈਏ ਜਾਂ ਖੇਡਾਂ ਦੇ ਵਿੱਚ ਨੌਕਰੀਆਂ ਨਹੀਂ ਮਿਲਦੀਆਂ। ਸੋ ਮੈਂ ਬੇਨਤੀ ਕਰੂੰਗਾ ਆਪਣੇ ਚੈਨਲ ਦੇ ਮਾਧਿਅਮ ਰਾਹੀਂ ਸਰਕਾਰਾਂ ਨੂੰ ਕਿ ਜ਼ਰੂਰ ਆਪਾਂ ਇਸ ਪਾਸੇ ਧਿਆਨ ਦਈਏ ਕਿ ਜਿਹੜਾ ਬੰਦਾ ਮਿਹਨਤ ਕਰਦਾ, ਪਹਿਲੀ ਗੱਲ ਤੇ ਖਿਡਾਰੀ ਬੰਦਾ ਕੋਈ ਕੋਈ ਬਣਦਾ, ਹਰੇਕ ਪਿੰਡ ਚੋਂ ਖਿਡਾਰੀ ਨਹੀਂ ਹੁੰਦੇ। ਔਰ ਜੇਕਰ ਉਸ ਪਿੰਡ ਦੇ ਵਿੱਚੋਂ ਕੋਈ ਖਿਡਾਰੀ ਉੱਠਦਾ ਵੀ ਹੈ, ਉਸ ਪਿੰਡ ਨੂੰ ਪਹਿਲੀ ਗੱਲ ਤੇ ਪਿੰਡ ਦੇ ਵਿੱਚੋਂ ਸਪੋਰਟ ਬਹੁਤ ਘੱਟ ਹੁੰਦੀ ਹੈ, ਤੁਹਾਨੂੰ ਸਾਰਿਆਂ ਨੂੰ ਪਤਾ, ਔਰ ਉਹਦੇ ਪਰਿਵਾਰ ਵਾਲੇ ਸਹਿਯੋਗ ਦਿੰਦੇ ਆ। ਤੇ ਜੇਕਰ ਖਿਡਾਰੀ ਉੱਪਰਲੇ ਲੈਵਲ ਤੱਕ ਪੁੱਜਣਾ ਤੇ ਬੜੀ ਮਿਹਨਤ, ਬੜੀ ਖੁਰਾਕ, ਬੜੀ ਜੱਦੋ-ਜਹਿਦ, ਬਹੁਤ ਸਾਰੀਆਂ ਤਪੱਸਿਆਵਾਂ, ਘਾਲਣਾਵਾਂ ਘਾਲਣ ਤੋਂ ਬਾਅਦ ਵਿੱਚ ਬੰਦਾ ਖਿਡਾਰੀ ਬਣਦਾ।
تے جدوں اوہنوں اوس لیول تے پجن واسطے جیہڑا پلیٹ فارم دی لوڑ ہوندی اے، جیہڑی اوہدی محنت کیتی ہوندی اے، تے اوس محنت دا جیہڑا اصل پھل آ، جدوں اوہ ملن دا سماں آؤندا تے جے اوہ نہ ملے تے کھڈاری دا وی دل ٹٹ جاندا، اوہدے ماپیاں دا وی دل ٹٹ جاندا۔ سو ایہہ ویر وی بینتی کرن جا رہیا کہ ضرور ایہدی سپورٹ کرنی اے، اس ویڈیو نوں ودھ توں ودھ شیئر کر کے کہ چلو کسے چنگے پروموٹر دی نظرے چڑھ جے ویر، کسے چنگے سپورٹر ویر دی نظرے چڑھے تے اس ویر دی بانہہ پھڑی جاوے، ایہدی سپورٹ تے ایہدا سہیوگ ہو سکے۔ کچھ کہنا چاہے گا؟
ویر جی، میں 32 ਕਿਲੋਮੀਟਰ ਦੌੜ ਲਾ ਦਿੰਦਾ 3 ਘੰਟੇ ਤੇ ਵਾਹਗਾ ਬਾਰਡਰ ਲਾਗੇ।
ਕਲਸ ਪਿੰਡ ਆ ਵੀਰ, ਕੈਮਰੇ ਤੇ ਜ਼ਿਆਦਾ ਨਹੀਂ ਬੋਲਦਾ, ਪਰ ਮਿਹਨਤ ਬਹੁਤ ਆ। ਗਰਾਊਂਡ ਦੇ ਵਿੱਚ ਮੈਂ ਦੇਖ ਰਿਹਾ ਸੀਗਾ, ਜਦੋਂ ਆਪਾਂ ਮੈਚ ਦੀ ਕਮੈਂਟੇਟਰੀ ਕਰ ਰਹੇ ਸੀਗੇ, ਉਸ ਵਕਤ ਵੀਰ ਰੇਸ ਕਰ ਰਿਹਾ ਸੀ ਤਾਂ ਮੈਂ ਨੋਟਿਸ ਕੀਤਾ, ਮੈਂ ਇਹਨੂੰ ਤਿੰਨ ਚਾਰ ਵਾਰੀ ਬੋਲਦੇ ਬੋਲਦੇ ਨੇ ਮੈਂ ਰੋਕਿਆ, ਕਿਉਂਕਿ ਅਕਸਰ ਆਪਾਂ ਰਵਾਇਤੀ ਗੇਮਾਂ ਵਾਲੇ ਜਿਹੜੇ ਕਾਫੀ ਵੀਰ ਇੱਦਾਂ ਗਰਾਊਂਡ ਦੇ ਵਿੱਚ ਆਪਾਂ ਨੂੰ ਮਿਲਦੇ ਆ ਕਿ ਜਿਹੜੇ ਕੋਈ ਦੌੜ ਵੀ ਜੇ ਲਾਉਂਦਾ ਤੇ ਕੋਈ ਇੱਕ ਅੱਧਾ ਚੱਕਰ ਹੀ ਲਾਉਂਦਾ ਕਿ ਸਿਰਫ ਜਸਟ ਐਜ਼ ਏ ਆਪਣੀ ਰੋਜ਼ੀ ਰੋਟੀ ਦੇ ਵਾਸਤੇ ਵੀ ਚਲੋ ਉਸ ਬੰਦੇ ਦਾ ਗੁਜ਼ਾਰਾ ਹੋਣ ਵਾਸਤੇ। ਗਰਾਊਂਡ ਦੇ ਵਿੱਚੋਂ ਸੰਗਤ ਰੱਬ ਦਾ ਰੂਪ ਹੁੰਦੀ ਆ ਤੇ ਚਲੋ ਉਹਦੇ ਘਰ ਦਾ ਗੁਜ਼ਾਰਾ ਹੋ ਜਾਂਦਾ। ਪਰ ਇਸ ਵੀਰ ਨੂੰ ਮੈਂ ਕਹਿੰਦਾ ਰਿਹਾ ਕਿ ਬਸ ਕਰ, ਗੇੜੇ ਕਾਫੀ ਹੋ ਗਏ ਆ, ਪਰ ਇਹਦਾ ਸਟੈਮਿਨਾ ਬਹੁਤ ਵਧੀਆ ਸੀਗਾ। ਇਹਨੇ ਆਪਣੀ ਮਿਹਨਤ ਬਰਕਰਾਰ ਰੱਖੀ, ਕੰਟੀਨਿਊਲੀ ਜੁੜਿਆ ਰਿਹਾ ਤੇ ਫਿਰ ਵੀ ਮੈਂ ਜਿਹੜੀ ਚੀਜ਼ ਨੋਟ ਕੀਤੀ ਕਿ ਜੋ ਇਸ ਵੀਰ ਦਾ ਹੱਕ ਬਣਦਾ ਉਹ ਜ਼ਰੂਰ ਮਿਲਣਾ ਚਾਹੀਦਾ, ਕਿਉਂਕਿ ਛੋਟੀ ਉਮਰ ਹੈ, ਜਿਵੇਂ ਹਾਲੇ ਸਕੂਲ ਦੇ ਵਿੱਚ ਪੜ੍ਹਦਾ। ਸਕੂਲ ਦੇ ਬਾਰੇ ਟੀਚਰ ਜਿਹੜੇ ਆ ਉਹਨਾਂ ਨੂੰ ਪਤਾ ਕਿ ਇੰਨੀ ਮਿਹਨਤ ਆ ਆਪਣੀ, ਆਪਾਂ ਇੰਨਾ ਦੌੜਦੇ ਹਾਂ?
ਵੀਰ ਜੀ, ਪਤਾ ਤਾਂ ਹੈਗਾ, ਪਰ ਗਾੜੀ ਸਪੋਰਟ ਵੀ ਕਰਦੇ ਆ।
ਖਾਲਸਾ ਪੜ੍ਹਾਉਣ ਡਿਆ ਜੀ ਮੈਂ, اوتھوں کوئی گیماں دی شروعات نہیں ہوندی۔
ਅੱਛਾ ਜੀ, ਇਹ ਫਾਦਰ ਸਾਹਿਬ ਨੇ ਵੀਰ ਦੇ। ਆਪਣਾ ਸ਼ੁਭ ਨਾਮ ਕੀ ਹੈ ਜੀ?
ਕੁਲਦੀਪ ਸਿੰਘ ਜੀ।
ਇਹ ਕੁਲਦੀਪ ਸਿੰਘ ਆ ਜੀ, ਕਲਸ ਪਿੰਡ ਤਰਨਤਾਰਨ ਵਾਹਗਾ ਬਾਰਡਰ ਦੇ ਲਾਗੇ ਕਰਕੇ ਬੜੀ ਦੂਰੋਂ ਚੱਲ ਕੇ ਆਏ ਆ ਵੀਰ। ਤੇ ਵੀਰ ਦਾ ਬੜਾ ਮੈਨੂੰ ਉਹ ਚੀਜ਼ ਜਿਹੜੀ ਮਨ ਨੂੰ ਖਲੀ ਕਿ ਜਦੋਂ ਦੱਸਿਆ ਕਿ ਆਪਾਂ ਮਿਹਨਤ ਬੜੀ ਕਰਦੇ ਆ, ਪਰ ਜਿੱਦਾਂ ਵੀ ਕਿਤੇ ਨਾ ਕਿਤੇ ਜਿਹੜੀ ਚੀਜ਼ ਆਪਾਂ ਲੋੜਦੇ ਆ, ਜਿਹੜੀ ਚੀਜ਼ ਆਪਾਂ ਚਾਹੁੰਦੇ ਆ ਲੋੜੀਂਦੀ, ਉਹ ਚੀਜ਼ ਮਿਲਦੀ ਨਹੀਂ। ਸੋ ਮੈਂ ਬੇਨਤੀ ਕਰਦਾ ਕਿ ਜ਼ਰੂਰ ਇਸ ਵੀਰ ਦੀ ਮਦਦ ਕੀਤੀ ਜਾਵੇ, ਮਿਹਨਤ ਕਰਦਾ।
ਸਭ ਤੋਂ ਵੱਡੀ ਇਹ ਗੱਲ ਆ ਜੀ, ਜਿੱਥੇ ਵੀ ਇਹ ਜਾਂਦਾ ਵਾ, ਸਭ ਤੋਂ ਵੱਡੀ ਇਹਨੂੰ ਦੌੜ ਲਾਉਣ ਦੀ ਓਨੀ ਪਰੇਸ਼ਾਨੀ ਨਹੀਂ ਹੁੰਦੀ ਜਿੰਨੀ ਇਹਨੂੰ ਇਹ ਹੁੰਦੀ ਆ ਵੀ ਮੈਨੂੰ ਕੋਈ ਡੱਕ ਨਾ ਦੇਵੇ। ਇਹਨੂੰ ਕੋਈ ਲਾਉਣ ਹੀ ਨਹੀਂ ਦਿੰਦਾ ਜੀ, ਜਿੰਨੀ ਇਹਦੀ ਮਿਹਨਤ ਆ।
ਦੇਖੋ, ਆਹ ਚੀਜ਼ ਬੜੀ ਮਾੜੀ ਗੱਲ ਆ। ਮੈਂ ਮੇਲਾ ਕਮੇਟੀਆਂ ਨੂੰ ਵੀ ਅਕ ਜਿਹੜਾ ਵੀ ਉਹ ਬੇਨਤੀ ਕਰ ਸਕਦਾ ਕਿ ਜ਼ਰੂਰ ਆਪਾਂ ਭਰਾ ਬਣ ਕੇ, ਜੇ ਆਪਾਂ ਆਪਣਿਆਂ ਦੇ ਨਾਲ ਨਾ ਖੜੀਏ ਤੇ ਕੋਈ ਬਾਹਰੋਂ ਆਣ ਕੇ ਕਿਸੇ ਦੂਸਰੇ ਦੇਸ਼ ਵਾਲੇ ਨੇ ਯਾਰ ਥੋੜ੍ਹੀ ਖੜਨਾ। ਮੇਲਾ ਕਮੇਟੀਆਂ ਨੂੰ ਗੁਜ਼ਾਰਿਸ਼ ਕਰਦਾ ਕਿ ਜੇ ਭਰਾ ਦੀ ਖੇਡ ਦਾ ਪ੍ਰਦਰਸ਼ਨ ਗਰਾਊਂਡ ਦੇ ਵਿੱਚ ਹੁੰਦਾ, ਲਾਈਵ ਚੈਨਲਾਂ ਦੇ ਰਾਹੀਂ ਇਹਦੀ ਖੇਡ ਜਾਂ ਇਹਦੀ ਜਿਹੜੀ ਮਿਹਨਤ ਆ ਕਿਸੇ ਦੇ ਨਜ਼ਰੀ ਪੈ ਜੇ, ਇਸ ਤੋਂ ਵਧੀਆ ਪੁੰਨ, ਇਸ ਤੋਂ ਵਧੀਆ ਸਹਿਯੋਗ ਨਹੀਂ ਹੋ ਸਕਦਾ। ਪਲੀਜ਼ ਆਪਾਂ ਜ਼ਰੂਰ ਸਪੋਰਟ ਕਰਿਆ ਕਰੀਏ। ਸੋ ਮੇਲਾ ਕਮੇਟੀਆਂ ਵਾਲਿਆਂ ਨੂੰ ਵੀ ਬੇਨਤੀ ਕਰਦਾ ਮੈਂ ਕਿ ਜਿੱਥੇ ਵੀਰ ਜਾਂਦਾ, ਇਹਨੂੰ ਖੇਡ ਦਾ ਪ੍ਰਦਰਸ਼ਨ ਜ਼ਰੂਰ ਕਰ ਲੈਣ ਦਿਆ ਕਰੋ, ਕਿਉਂਕਿ ਇਹ ਸਿਰਫ ਉਹ 10, 20, 100, 50 ਇਕੱਠੇ ਨਹੀਂ ਕਰਨ ਜਾਂਦਾ, ਇਹ ਸਿਰਫ ਆਪਣੀ ਖੇਡ ਦਾ, ਆਪਣੀ ਗੇਮ ਦਾ ਪ੍ਰਦਰਸ਼ਨ ਕਰਦਾ।
بھا جی،
کیونکہ ایہہ بندہ کہہ کے چیلنج ਕਰਦਾ ਕਿ ਮੇਰੇ ਕੋਲ ਤੁਸੀਂ ਟਾਈਮ ਨੋਟ ਕਰ ਲਓ ਤੇ 32 ਕਿਲੋਮੀਟਰ ਜਿਹੜਾ ਮੈਂ 3 ਘੰਟੇ ਤੇ 20 ਮਿੰਟ ਦੇ ਵਿੱਚ ਪੂਰਾ ਕਰ ਦਵਾਂਗਾ, ਫੇਰ ਰੁਕਾਂਗਾ।
ਭਾਜੀ, ਮੇਰੀ ਗੱਲ ਸੁਣੋ, ਕੋਈ ਵੀ ਲਾਗੇ ਬੰਨੇ 10 ਪਿੰਡਾਂ ਦੇ ਵਿਚੋਂ ਕੋਈ ایہو جیہا بچہ وی کوئی ہونا نہیں میرے حساب نال وی جیہڑا 3 گھنٹے تے 20 منٹاں دے وچ 32 ਕਿਲੋਮੀਟਰ دی دوری طے کر جے۔ فیر سب توں وڈی گل اے جی، جدوں اسیں جاندے آں بلک نوں میلیاں دے وچ جاندے آں، چلو ہالے مینوں وی راہ نہیں لبھدے، تے میری شروعات اے، جو پکے راہ وی پرماتما آپے بناؤگا۔ تے ویکھو جی، سب توں وڈی گل ایہہ ہوندی اے وی جدوں بلارے بولدے آ، جے اسیں آکھیے وی تے اینا بولن گے وی بلک نوں بچہ جیہڑا دوڑ لگا رہیا، ایہدا مان تان کریو۔ ہن لا لو وی اسیں گرداسپور چل کے آئے آں۔ ویکھو جی، ایہہ حقدار آ اینی گل کہن دا وی بلارے ایہدے بارے بولن وی ایہہ اینی محنت لاؤندا جی۔
بالکل، بالکل۔ دیکھو، ساڈے جیویں چلو آپاں وی کبڈی دی کمنٹیٹری کردے آں، اور میں اپنا نجی فرض سمجھدا تے میں اپنے بلارے ویراں نوں وی بینتی کردا کہ آپاں ضرور دھیان رکھیا کریے ایداں دے ویراں دا۔ ہن وی اودھرلی سائیڈ دوسرے ویراں دی ڈیوٹی سیگی کمنٹیٹری دی، میں اپنی ڈیوٹی کر کے آ گیا۔ تے اس ویر نے کہیا کہ بھا جی، جے تسیں ولاگ بناؤنے آ، ایہناں نے کسے اپنی پہلی ویڈیو نوں دیکھیا سیگا تے کہندے کہ ساڈا جیہڑا ولاگ آ، ساڈی ویڈیو بنا کے ضرور سنگت دے سنمکھ کیتی جاوے تاں کہ سنگت نوں ساڈی محنت دا پتہ لگے۔ سو میں بینتی کراں گا کہ آپاں ضرور اس ویر دی جنی ہو سکے آپاں سپورٹ کریے، اس ویر دے نال کھڑیے۔ ایہدے فادر صاحب جیاں نے وی دسیا کہ بڑی محنت کردا تے فادر صاحب آپ جیہڑے آ وی ایہنوں لے کے آؤندے آ ویر نوں۔ دیکھو، جدوں ترن تارن توں بندہ چلدا تے ہن جتھے ساڈے کول پجے آ، 100 کلومیٹر دے لاگے شاگے میرے خیال ایتھے آ گئے آ۔ تے گھروں بندہ جدوں وی سادھن تے چلدا، کسے وی کنوینس تے چلدا، چاہے بس تے چلے، تے فیر وی دوہاں جنیاں دا کرایہ وی لگدا، فیر گھروں بندہ دیہاڑی بھن کے وی آؤندا۔ تے میں بینتی کروں گا کہ یار، آپاں بہتا نہیں تے تھوڑا، تھوڑے چوں تھوڑا ضرور ساتھ وی دئیے، اس ویر دے گھر دا گزارا وی چلی جائے تے ایہدا دل نہ ٹٹے، جڑیا رہوے، کھیڈاں ਦੇ ਨਾਲ ਜੁੜਿਆ رہے، محنت کردا رہے۔ سو میں بینتی کردا کہ آپاں ضرور اپنیاں دا ساتھ دیا کریے۔ اور ایدھر پچھے کبڈی والے ویر جیہڑے کھیڈ کے آ گئے آ، ایہہ وی ایدھرلی سائیڈ تے بیٹھے سیگے تے میں وی ایدھر تھوڑا جیہا گراؤنڈ لیول توں، گراؤنڈ توں تھوڑا پچھے لے کے آ گیا۔ میں کہیا جے آپاں ویڈیو پاؤنی آ تے فیر اوتھے آواز دے وچ گل نہیں کر سکدے، اور درشک اپنے جیہڑے سروتے ویر آپاں نوں چاہن والے بھرا نیں ساڈے، تے اوہناں تک جے ساڈی آواز اس ویر دا جیہڑا دکھانت آ اوہ نہ پجیا تے فیر اوہ مزہ نہیں آؤنا۔ اور ایدھر بھرا کپورتھلے توں چل کے آئے آ ساڈے کبڈی والے ویر، ایہناں نوں پچھاں گے کداں دا رہیا اج دے میچ دا نظارہ۔ اور ایدھر ساڈے کبڈی پلیئر بھرا جیہڑے کپورتھلے توں چل کے آئے آ، دیسل پنڈ کھیراں والی دے لاگے کر کے پنڈ پیندا۔ اور کپورتھلا جیہنوں کبڈی دی نرسری کہیا جاندا، جس نرسری دے وچوں بطور پروموٹر بہت سارے کھڈاری، بطور کھڈاری جیہڑے آ ماں کھیڈ کبڈی دی دنیا دے وچ وڈے نام نیں اوہناں ویراں دے۔ جدوں کھیراں والی دا ناں لئیے تے گگی آپ مہارے چہرے موہرے آ جاندا۔ سرکھپور دا ناں لئیے تے سرکھپور دے وچوں دلے سرکھپوریے دیاں گلاں جیہڑیاں پوری دنیا بھر دے وچ ہوئیاں۔ پہلا وشو کبڈی کپ کھیڈیا گیا تے جس وچ جیہڑے کبڈی نہیں وی سی دیکھدے، جدوں اوہناں نے دلے نوں دیکھیا، دلے دا شریر دیکھیا تے اوہ وی کبڈی دیکھنی شروع کر دتی۔ اور ایہہ ویر کپورتھلے توں چل کے آئے آ۔ دو گلاں ایہناں دے نال وی آپاں شیئر کردے آں کہ اج دی کبڈی تے دلے ہوناں دے ਟਾਈਮ دی ਕਬੱਡੀ، ਕਬੱਡੀ ਚੋਂ ਕੀ ਖੱਟیا تے کیہڑے ہلے کداں دیاں ਤਿਆਰੀਆਂ وا۔ ਬਾਬਾ ਮਿਹਰ ਕਰੇ, ਸਭਨਾਂ ਦੀਆਂ ਝੋਲੀਆਂ ਭਰੇ, ਕਿਉਂਕਿ ਮਾਂ ਖੇਡ ਕਬੱਡੀ ਇੱਕ ਸਮੁੰਦਰ ਆ। جیہڑا بندہ محنت کردا، اوہدے کسے طرح دی کوئی کسر نہیں چھڈدا۔ اور اس ویر دے بارے وی ایہہ ਵੀਰ ضرور کچھ کہنا چاہندے آ، پلیز آپاں ایہناں دی گل وی سندے آں۔ ہاں جی بھلوان جی، آ جاؤ۔ دیکھو، اک چیز میں نا بڑی واری نوٹ کیتی آ کہ جداں بلارا جیہڑا اوہ مائیک تے بول بڑا کچھ سکدا، کیمرے موہرے وی بول سکدا، پر اوہ کھیڈ نہیں سکدے، آپاں کھیڈ نہیں سکدے۔ ایہہ ਵੀਰ کھیڈ بہت تکڑا سکدے آ، پر مائیک تے شاید جداں کتے نہ کتے اک جھجک ہوندی آ کہ ہریک بندے دا اپنا اپنا اک ٹیلنٹ ہوندا، جیہڑا بندہ ایہہ کھیڈ سکدے آ، ایہہ بول کڈھ سکدے آ، آپاں بول سکدے آ، آپاں کھیڈ نہیں سکدے۔ سو ایہہ ਵੀਰ کہنا تے چاہندے ایہناں نے، جداں کہ آہ بیک کیمرے جیہڑا کہ پچھے چیز کہی کہ بھرا دی سپورٹ کرنی بندی آ۔ بھا جی ضرور آپاں ویڈیو شیئر وی کرنی آ، پاؤنی وی آ، پر میں کہیا جدوں تسیں وی کچھ کہنا چاہندے آ کیمرے تے، تے بھرا کہندے کہ آپاں نال کھلو کے ایہی دعا کر سکدے آں کہ ویر دے واسطے کھڑے ہو، ضرور کھڑے ہو۔ اور ایہہ ساڈے نال آ ساڈا ویر۔ تے ضرور میں فیر توں بینتی کردا کہ آپاں جنے جوگے ہوئیے ایہدے ਨਾਲ کھلونا، ایہدی سپورٹ کرنی اے، کیونکہ عمر چھوٹی اے۔ اور فادر صاحب کی کردے آ ویرے؟
فادر صاحب جی کھیتی باڑی کردے۔
فادر صاحب کھیتی باڑی کردے آ۔ اور کنی زمین آ اپنے کول بھا جی؟
حساب دی اے جی، 3 کلے زمین اے۔
3 کو کلے ਜ਼ਮੀਨ آ دیکھو، اور ਜ਼ਮੀਨ وی بہت ਜ਼ਮੀਨ وی باہلی زیادہ نہیں آ۔
چوں آ جی بچہ ایہہ۔
گھر دے حالات جیہڑے آ وی تسیں اندازہ لگا سکدے آ، اج دی مہنگائی ਦੇ وچ خرچے بہت زیادے آ۔ پلیئر بننا، میں جداں تہانوں پہلاں دسیا کہ پلیئر بننا بہت اوکھا۔ اک غریب پریوار دے وچوں بندہ اٹھ کے پلیئر بنے، اوہدے گھر دے خرچے، اوہدے نجی رجھیویں جیہڑے اپنی خوراک آ، اوہی پوری نہیں ہوندی۔ تے جیکر کھیڈ گراؤنڈاں دے وچوں ایہناں میلہ کمیٹیاں نوں بینتی کردا کہ ودھ توں ودھ ایہناں ویراں دا مان ستکار آپاں کریا کریے، تاں کہ کبڈی جیکر آپاں ہائی لیول تک کبڈی نوں ہور آپاں اچیاں کرنا، تے فیر فرض بندا کہ جیہڑے ویر کھیڈدے آ، اوہناں دا ودھ توں ودھ مان تے ستکار کیتا جاوے۔ سو ضرور آپاں سارے ویراں دے نال کھڑنا، جنے وی ساڈے ویر کبڈی کھیڈدے آ اور جاں جیہڑے ویر ساڈے جس وی گیم دے نال ریلیٹڈ آ، جیہڑا بندہ جنا کو کر سکدا، ضرور اونا آپاں کرنا بندا۔ اور ایہناں ویراں بارے وی میں کہواں گا کہ ایہناں دی محنت آ، جیہڑے ویر کبڈی کھیڈدے آ۔ ہن دیکھو، ایہہ کپورتھلے توں چل کے آئے آ، ایہہ ترن تارن توں چل کے آئے آ۔ سو جیہڑا ਬੰਦਾ ਜਿਸ ਚੀਜ਼ ਦੇ ਨਾਲ ਇਸ਼ਕ ਕਰਦਾ، ਮੁਹੱਬਤ ਕਰਦਾ، ਇਹ ਹੁਣ ਕਬੱਡੀ ਨਾਲ ਪਿਆਰ کردے آ، آپاں وی کبڈی ਦੇ ਨਾਲ ਜੁੜੇ ਹੋਏ ਇਨਸਾਨ آ، کیونکہ ਸਾਡੀ ਰੋਜ਼ੀ ਰੋਟੀ ਦਾ ਸਾਧਨ جیہڑا ਕਬੱਡੀ ਆ۔ جے ਕਬੱਡੀ ਆ ਤੇ ਆਪਾਂ ਵਾਂ، جے ایہہ آ تاں ਕਬੱਡੀ آ، جے ਕਬੱਡੀ ਆ ਤੇ ਕਬੱਡੀ ਦੇ ਨਾਲ ਹੀ ਆਪਾਂ ਵਾਂ۔ ਸਾਰਾ ਪਰਿਵਾਰ ਆ ਸਾਡਾ ایہہ، کیونکہ جیہڑے بھرا گراؤنڈ ਦੇ وچ آ گئے، اوہ سارے اپنا اک پریوار آ۔ ਜਦੋਂ ਕਬੱਡੀ ਦੀ ਗੱਲ ہووے، آپاں جیہنوں کہہ دیندے ਮਾਂ ਖੇਡ ਕਬੱਡੀ آ، ایہہ سارے ਸਾਡੇ بھرا ہی نیں۔ تے ضرور آپاں جنا کو ہو سکے ایہناں ویراں دے نال کھڑنا بندا۔ کوشش کریا کرو کہ جتھے وی کتے میلہ کمیٹیاں ہوندیاں تے ایہناں ویراں دا وی ودھ توں ودھ مان ستکار کیتا جاوے۔ میلہ کمیٹیاں نوں بینتی کروں گا میں۔
ਤੇ ਬਾਕੀ ਜਿਹੜੇ ਪ੍ਰਮੋਟਰ ਭਰਾ ਨੇ, ਜਦੋਂ ਆਪਾਂ ਵੱਡੇ ਸਟਾਰ ਪਲੇਅਰਾਂ ਦਾ ਮਾਣ ਸਤਿਕਾਰ ਕਰਦੇ ਆਂ, ਜਿਨ੍ਹਾਂ ਨੇ ਬੜੀ ਮਿਹਨਤ ਕੀਤੀ, ਚਲੋ ਬਣਦਾ, ਆਪਾਂ ਕਰਨਾ ਬਣਦਾ, ਪਰ ਜਿੱਥੋਂ ਤੱਕ ਹੋ ਸਕੇ, ਜਿੰਨਾ ਕੁ ਪਾਸੀਬਲ ਹੋਵੇ, ਇਹਨਾਂ ਵੀਰਾਂ ਦਾ ਵੀ ਆਪਾਂ ਮਾਣ ਸਤਿਕਾਰ ਕਰਿਆ ਕਰੀਏ, ਕਿਉਂਕਿ ਇਹ ਵੀ ਵੀਰ ਤਾਂ ਹੀ ਵੱਡੇ ਮੱਲ ਬਣਨਗੇ ਜੇਕਰ ਇਹਨਾਂ ਦੀ ਹੌਸਲਾ ਅਫਜ਼ਾਈਆਂ ਜਿਹੜੀਆਂ ਵਾ ਸਾਡੇ ਭਰਾ ਕਰਦੇ ਰਹਿਣਗੇ, ਜਿਹੜੇ ਸਾਡੇ ਭਰਾ NRI ਵੀਰ ਆ ਕੁਛ, ਜਿਹੜੇ ਮਾਂ ਕਬੱਡੀ ਨੂੰ ਪ੍ਰਮੋਟ ਕਰਦੇ ਆ, ਖੇਡਾਂ ਨੂੰ ਪ੍ਰਮੋਟ ਕਰਦੇ ਆ। ਸੋ ਜ਼ਰੂਰ ਆਪਾਂ ਇਹਨਾਂ ਵੀਰਾਂ ਦੀ ਜਿੰਨੀ ਹੋ ਸਕੇ ਮਦਦ ਕਰਨੀ ਚਾਹੀਦੀ ਹੈ। ਔਰ ਭਰਾ ਦੀ ਆਪਾਂ ਜਿੱਥੋਂ ਤੱਕ ਹੋ ਸਕੇ, ਸੰਗਤ ਜੀ ਜ਼ਰੂਰ ਵੀਡੀਓ ਨੂੰ ਸ਼ੇਅਰ ਕਰਿਓ ਵੀਰੇ, ਵੀਡੀਓ ਸ਼ੇਅਰ ਕਰਨ ਵਾਸਤੇ ਕਹਿ ਲਓ ਤਾਂ ਕਿ ਤੁਹਾਡੀ ਮਦਦ ਹੋ ਸਕੇ, ਕੋਈ ਇੱਦਾਂ ਦਾ ਇਨਸਾਨ ਮਿਲੇ ਜਿਹੜਾ ਵੀਰ ਦੀ ਬਾਂਹ ਫੜ ਸਕੇ। ਸੋ ਸਾਰੇ ਜਣੇ ਜ਼ਰੂਰ ਵੀਡੀਓ ਨੂੰ ਸ਼ੇਅਰ ਕਰਿਓ। ਮੈਂ ਇਹ ਨਹੀਂ ਕਹਿੰਦਾ ਲਾਈਕ ਕਰਿਓ, ਸ਼ੇਅਰ, ਸਿਰਫ ਸ਼ੇਅਰ ਕਰਿਓ, ਕਿਉਂਕਿ ਭਰਾ ਦੀ ਸ਼ੇਅਰ ਕੀਤੀ ਗਈ ਵੀਡੀਓ ਹੋ ਸਕਦਾ ਕਿ ਚੰਗੇ ਬੰਦੇ ਦੇ ਹੱਥੀਂ ਚੱਲ ਜੇ, ਕਿਸੇ ਚੰਗੇ ਬੰਦੇ ਦੀ ਨਜ਼ਰੀਂ ਪੈ ਜੇ ਤੇ ਚਲੋ ਇਸ ਵੀਰ ਦੀ ਜ਼ਿੰਦਗੀ ਦਾ ਜਿਹੜਾ ਸਾਹਮਣਾ ਅਗਲਾ ਪੜਾਅ ਜਿਹੜਾ ਚੰਗਾ ਆ ਜਾਵੇ। ਸੋ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਮਿਲਦੇ ਹਾਂ ਜੀ ਫਿਰ ਤੋਂ ਕਿਸੇ ਅਗਲੇ ਵਲੌਗ ਦੇ ਵਿੱਚ।